ਅੱਜ ਮੈਂ ਸਾਰਾ ਜੀ ਜਿਹੜਾ ਮਾਤਾ ਕਸ਼ਲਿਆ ਹਸਪੀਟਲ ਹੈ ਬਟਾਲੇ ਦੇ ਵਿੱਚੋਂ ਡਿਸਟ੍ਰਿਕਟ ਹਸਪੀਟਲ ਹੈ ਸਾਡਾ ਇਹਦੇ ਵਿੱਚ ਮੈਂ ਸਾਰਾ ਚੈੱਕ ਕੀਤਾ ਹੈਗਾ ਜੀ ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈ ਗਿਆ ਜਿਹੜੇ 1500 ਤੋਂ 1800 ਮਤਲਬ ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ ਹੈ ਪੇਸ਼ੈਂਟਸ ਬਹੁਤ ਆਉਂਦੇ ਆ ਉਹਦੇ ਨਾਲ ਥੋੜਾ ਜਿਹਾ ਰਸਾ ਹੈ ਬਟ ਜਿੱਥੇ ਆਪਰੇਟਿਵ ਬਣਦੀ ਹੈ ਉਹਦੇ ਕਾਊਂਟਰ ਵਧਾਏ ਜਾ ਇਹਨਾਂ ਨੇ 5 ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ ਪਹਿਲਾਂ ਤਿੰਨ ਹੀ ਹੁੰਦੇ ਸੀ ਫਿਰ ਪੰਜ ਹੁਣ ਅੱਠ ਕਰਤੇ ਇਹਨਾਂ ਨੇ ਟਰੀਟਿੰਗ ਦਾ ਅਲੱਗ ਕਰਤਾ ਜਿਹੜਾ ਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅਚੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ ਕੋ ਛੋਟੇ ਮੋਟੇ ਜਿਹੜੀਆਂ ਟਰੀਟਿੰਗ ਟ੍ਰਬਲਸ ਆ ਗਈਆਂ ਉਹ ਵੀ ਮੈਨੂੰ ਪਤਾ ਲੱਗਦੀ ਹੈ ਇੱਥੇ ਆ ਕੇ ਤੇ ਜਿਵੇਂ ਜਿਹੜਾ ਜਿਹੜੀ ਐਕਸਰੇ ਦੀ ਮਸ਼ੀਨਾਂ ਪੁਰਾਣੀ ਹੋ ਗਈ ਔਰ ਉਹਨੂੰ ਨਵੀਂ ਖਰੀਦ ਕੇ ਦੇਵਾਂਗੇ ਉਹਨਾਂ ਨੂੰ ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸਹੂਲਤਾਂ ਮਿਲਣ ਔਰ ਚੰਗੀਆਂ ਸੁਰਤਾ ਮਿਲਣ ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀ ਮਸ਼ੀਨਾਂ ਦੋ ਹੋ ਜਾਣ ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ ਦੇ ਨਾਲ ਇੱਕ ਨਵੀਂ ਮ ਡਾਕਟਰ ਰੋਜ 45 ਤੋਂ 50 ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਜਿਹੜਾ ਹੈਗਾ ਉਹਦੇ ਚ ਬਰੇਟਿੰਗ ਪੀਰੀਅਡ ਨਾ ਹੋਵੇ ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ ਆ ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ ਤੇ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ ਔਰ ਬੜਾ ਅੱਛਾ ਟੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਿਹਾ ਸਾਡੇ ਹਸਪਤਾਲ ਵਾਲੇ ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸੇ ਤਰ੍ਹਾਂ ਅਪਗ੍ਰੇਡ ਕਰਕੇ ਇਹਦੇ ਵਿੱਚ ਆਈ ਸੀ ਯੂ ਵੀ ਆ ਇੰਟੈਂਸਿਵ ਕੇਅਰ ਯੂਨਿਟ ਵੀ ਆ ਬੱਚਿਆਂ ਵਾਸਤੇ ਨਿਓਨੈਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ ਔਰ ਖਾਸ ਕਰਕੇ ਗਾਇਨੀ ਦੇ ਵਿੱਚ ਪ੍ਰੋਡੈਕਟਿਕਸ ਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਰਦੇ ਆ ਡੀ ਐਨ ਬੀ ਦੇ ਸਟੂਡੈਂਟਸ ਆ ਉਹਦੇ ਨਾਲ ਸਰਵਿਸਿਜ਼ ਬਹੁਤ ਪ੍ਰੋਬ ਹੁੰਦੀਆਂ ਕਿਉਂਕਿ ਉਹ ਇੱਥੇ ਰਹਿੰਦੇ ਆ ਬੱਚੇ 24 ਘੰਟੇ ਡਿਊਟੀ ਕਰਦੇ ਆ ਉਹ ਇਸੇ ਤਰ੍ਹਾਂ ਡੀ ਆਰ ਪੀ ਦੇ ਸ